ਕੂੜਾ ਜਿਹੜਾ ਉਹ ਚੱਕਿਆ ਨਹੀਂ ਜਾ ਰਿਹਾ, ਲਿਫਟ ਉਹਦੀ ਲਿਫਟਿੰਗ ਨਹੀਂ ਹੋ ਰਹੀ ਤੇ ਥਾਂ ਥਾਂ ਤੇ ਕੀੜੇ ਚੱਲ ਰਹੇ ਨੇ, ਬਿਮਾਰੀ ਫੈਲਣ ਦਾ ਖਤਰਾ ਹੈ।
ਕਾਰਪੋਰੇਸ਼ਨ ਦਾ ਕੋਈ ਪਲਾਨ ਨਹੀਂ ਹੈ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਾਸਤੇ, ਕੋਈ ਇਹਨਾਂ ਦੀ ਪਲੈਨਿੰਗ ਹੈ। ਔਰ ਜਿੰਨੇ ਵੀ ਅਫਸਰ ਕਾਰਪੋਰੇਸ਼ਨ ਦੇ ਨੇ, ਸਾਰੇ ਆਪਣੇ ਦਫ਼ਤਰਾਂ 'ਚ ਬੈਠੇ, ਬਾਹਰ ਜਾਣ ਤੋਂ ਲੋਕਾਂ ਕੋਲ ਡਰਦੇ ਕਿਉਂਕਿ ਕੋਈ ਪਲੈਨਿੰਗ ਨਹੀਂ ਹੈ।
ਜਿਹੜੀ ਇਹ ਕੂੜੇ ਦੇ ਥਾਂ ਥਾਂ ਢੇਰ ਲੱਗੇ ਹੋਏ ਨੇ, ਜਿਹੜੇ ਬ- ਜਿਹੜੇ ਵੀ ਲੋਕ ਗੁਰੂ ਨਗਰੀ ਮੱਥਾ ਟੇਕਣ ਆਉਂਦੇ ਆ, ਤੁਸੀਂ ਗੋਲਡਨ ਟੈਂਪਲ ਦੇ ਆਸ-ਪਾਸ ਜਾ ਕੇ ਵੇਖੋ, ਉੱਥੇ ਕੂੜੇ ਦੇ ਢੇਰ ਲੱਗੇ ਪਏ।
ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸੀਵਰੇਜ ਦੀ ਸਮੱਸਿਆ ਤੇ ਗੰਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਅੱਜ ਕਾਂਗਰਸ ਪਾਰਟੀ ਦੇ ਵੱਲੋਂ ਨਿਗਮ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਨਿਗਮ ਦਫ਼ਤਰ ਤੋਂ, ਜਿੱਥੇ ਕਾਂਗਰਸ ਪਾਰਟੀ ਦੇ ਵੱਲੋਂ ਜੰਮ ਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲਗਾਤਾਰ ਕੂੜੇ ਦੇ ਢੇਰ ਅਤੇ ਸੀਵਰੇਜ ਦੀ ਸਮੱਸਿਆ ਜਿਹੜੀ ਹੈ ਦੇਖਣ ਨੂੰ ਮਿਲੀ ਹੈ, ਜਿਸ ਕਰਕੇ ਲੋਕਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਆ ਰਹੀਆਂ ਨੇ। ਕਾਂਗਰਸ ਪਾਰਟੀ ਤੋਂ ਵਿਕਾਸ ਸੋਨੀ, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਲਗਾਤਾਰ ਲੋਕ ਜਿਹੜੇ ਨੇ ਇਸ ਵਾਰ ਨਿਗਮ ਦੇ ਜੋ ਕੰਮਾਂ ਤੋਂ ਪਰੇਸ਼ਾਨ ਨੇ, ਕਿਉਂਕਿ ਨਗਰ ਨਿਗਮ ਕੋਈ ਵੀ ਕੰਮ ਜਿਹੜਾ ਹੈ ਉਹ ਨਹੀਂ ਕਰ ਰਿਹਾ। ਤਹਿ ਦਿਲੋਂ ਆਪਣੀ ਡਿਊਟੀ ਜੋ ਲੋਕਾਂ ਦੇ ਫਰਜ਼ ਉਹਨਾਂ ਨੂੰ ਨਿਭਾਉਣੇ ਚਾਹੀਦੇ ਨੇ ਸਫਾਈ ਨੂੰ ਲੈ ਕੇ, ਉਹ ਲਗਾਤਾਰ ਜਿਹੜੇ ਨੇ ਨਹੀਂ ਨਿਭਾਏ ਜਾ ਰਹੇ, ਜਿਸ ਕਰਕੇ ਆਮ ਜਨਤਾ ਪਰੇਸ਼ਾਨ ਹੋ ਰਹੀ ਹੈ। ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ, ਚਾਹੇ ਮੰਦਰਾਂ ਦੇ ਬਾਹਰ, ਗੁਰਦੁਆਰਿਆਂ ਦੇ ਬਾਹਰ ਜਾਂ ਫਿਰ ਕਿਸੇ ਵੀ ਜਗ੍ਹਾ ਤੇ ਦੇਖਿਆ ਜਾਵੇ, ਦੁਕਾਨਾਂ ਦੇ ਬਾਹਰ ਵੱਡੇ ਵੱਡੇ ਕੂੜੇ ਦੇ ਢੇਰ ਦੇਖਣ ਨੂੰ ਮਿਲਦੇ ਨੇ ਤੇ ਸ਼ਹਿਰ ਦੀ ਹੈਰੀਟੇਜ ਸਟਰੀਟ ਤੇ ਵੀ ਜਿਹੜੀ ਸੀਵਰੇਜ ਦੀ ਸਮੱਸਿਆ ਲਗਾਤਾਰ ਦੇਖਣ ਨੂੰ ਮਿਲੀ। ਇਸ ਨੂੰ ਲੈ ਕੇ ਹੀ ਅੱਜ ਕਾਂਗਰਸ ਪਾਰਟੀ ਦੇ ਲਗਾਤਾਰ ਸਾਰੇ ਹੀ ਜਿਹੜੇ ਕੌਂਸਲਰਸ ਨੇ ਅੰਮ੍ਰਿਤਸਰ ਤੋਂ ਤੇ ਵਾਰਡ ਇੰਚਾਰਜ, ਇਸ ਦੇ ਨਾਲ ਹੀ ਵਿਕਾਸ ਸੋਨੀ ਦੇ ਵੱਲੋਂ ਆਪਣੇ ਪੂਰੇ ਸਮ- ਕਾਂਗਰਸ ਪਾਰਟੀ ਦੇ ਨਾਲ ਜਿਹੜਾ ਹੈ ਜੰਮ ਕੇ ਨਿਗਮ ਦੇ ਖਿਲਾਫ ਆਪਣੀ ਭੜਾਸ ਕੱਢੀ ਗਈ ਤੇ ਇਸ ਦੇ ਨਾਲ ਹੀ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਕਿਹਾ ਗਿਆ ਕਿ ਗੁਰੂ ਨਗਰੀ ਹੋਈ ਬੇਹਾਲ ਨਿਗਮ ਅਤੇ ਜੋ ਸਰਕਾਰ ਦੇ ਖਿਲਾਫ ਕੰਮਾਂ ਨੂੰ ਲੈ ਕੇ, ਕਿਉਂਕਿ ਲਗਾਤਾਰ ਸਰਕਾਰ ਜਿਹੜੀ ਹੈ ਵਾਅਦੇ ਤਾਂ ਵੱਡੇ ਵੱਡੇ ਕਰਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਜੋ ਹੈ ਵਾਅਦੇ ਤਾਂ ਵੱਡੇ ਵੱਡੇ ਕਰ ਰਹੀ ਹੈ, ਲੇਕਿਨ ਕੰਮ ਜਿਹੜੇ ਨੇ ਉਹ ਨਹੀਂ ਹੋ ਰਹੇ। ਤੇ ਇਸ ਦੇ ਨਾਲ ਹੀ ਵਿਕਾਸ ਸੋਨੀ ਦੇ ਵੱਲੋਂ ਮੌਜੂਦਾ ਮੇਅਰ ਤੇ ਵੀ ਕਈ ਸਵਾਲ ਖੜੇ ਕੀਤੇ ਗਏ ਕਿ ਅਗਰ ਨਿਗਮ ਦੇ ਅਧਿਕਾਰੀਆਂ ਤੇ ਮੇਅਰ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਆਫਿਸ, ਆਪਣੇ ਦਫ਼ਤਰਾਂ ਦੇ ਵਿੱਚ ਤਾਂ ਬੈਠੇ ਰਹਿੰਦੇ ਨੇ, ਲੇਕਿਨ ਇਹਨਾਂ ਦੇ ਵੱਲੋਂ ਬਾਹਰ ਆਉਣ ਤੋਂ ਡਰਦੇ ਨੇ, ਮੀਡੀਆ ਨਾਲ ਗੱਲਬਾਤ ਕਰਨ ਤੋਂ ਡਰਦੇ ਨੇ, ਕਿਉਂਕਿ ਲੋਕ ਜਿਹੜੇ ਨੇ, ਗੁਰੂ ਨਗਰੀ ਦੇ ਜਿਹੜੇ ਲੋਕ ਨੇ, ਅੰਮ੍ਰਿਤਸਰ ਸ਼ਹਿਰ ਵਾਸੀ ਨੇ, ਉਹ ਲਗਾਤਾਰ ਇਹਨਾਂ ਤੋਂ ਖਫਾ ਨੇ। ਸ਼ਹਿਰ ਵਿੱਚ ਲਗਾਤਾਰ ਕੂੜੇ ਦੀ ਜਿਹੜੀ ਲਿਫਟਿੰਗ ਹੈ ਉਹ ਵੀ ਨਹੀਂ ਹੋ ਰਹੀ ਤੇ ਇਸ ਦੇ ਨਾਲ ਹੀ ਗੰਦਗੀ ਦੇ ਢੇਰ ਹਰ ਪਾਸੇ ਦਿਖਾਈ ਦੇ ਰਹੇ ਨੇ, ਜਿਸ ਨੂੰ ਲੈ ਕੇ ਅੱਜ ਕਾਂਗਰਸ ਪਾਰਟੀ ਦੇ ਵੱਲੋਂ ਜੰਮ ਕੇ ਸਰਕਾਰ ਅਤੇ ਨਿਗਮ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ।
ਅਸੀਂ ਸਾਰੇ ਕਾਂਗਰਸ ਦੇ ਵਰਕਰ ਔਰ ਕੌਂਸਲਰ ਸਾਹਿਬਾਨ, ਸਾਡੇ ਜਿੰਨੇ ਵੀ ਕਾਂਗਰਸ ਦੇ ਰਿਲੇਟਡ ਬੰਦੇ ਨੇ, ਅੱਜ ਉਹ ਕਾਰਪੋਰੇਸ਼ਨ ਦਾ ਧਰਨਾ ਲਾਉਣਾ ਹੈ। ਅੱਜ ਗੁਰੂ ਨਗਰੀ ਅੰਮ੍ਰਿਤਸਰ ਜਿਹੜੀ ਬੜੀ ਪਵਿੱਤਰ ਧਰਤੀ ਹੈ, ਸਾਰੇ ਸ਼ਹਿਰ 'ਚ ਕੂੜੇ ਦੇ ਢੇਰ ਲੱਗ ਗਏ ਨੇ, ਕਿਉਂਕਿ ਜਿਹੜੀ ਕੰਪਨੀ ਸੀ ਉਹ ਭੱਜ ਗਈ ਔਰ ਕੰਪਨੀ ਦਾ ਜਾਣ ਦਾ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਕੰਪਨੀ ਛੱਡ ਕੇ ਜਾ ਰਹੀ ਹੈ। ਕੋਈ ਅਰੇਂਜਮੈਂਟ ਨਹੀਂ ਕੀਤਾ ਗਿਆ ਸ਼ਹਿਰ ਦੀ ਸਫਾਈ ਵਾਸਤੇ। ਸੀਵਰੇਜ ਸਿਸਟਮ ਟੋਟਲ ਕੋਲੈਪਸ ਹੋ ਚੁੱਕਾ ਹੈ, ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਮਿਕਸ ਹੋ ਕੇ ਆ ਰਿਹਾ। ਸੋ ਕਾਰਪੋਰੇਸ਼ਨ ਦੀ ਜਿਹੜੀ ਬੇਸਿਕਸ ਨੀਡ ਜਿਹੜੀਆਂ ਲੋਕਾਂ ਤੱਕ ਪਹੁੰਚਾਉਣੀਆਂ ਹੁੰਦੀਆਂ, ਉਹ ਕਾਰਪੋਰੇਸ਼ਨ ਬੁਰੀ ਤਰ੍ਹਾਂ ਫੇਲ ਹੋ ਗਈ ਹੈ। ਸੋ ਮਜਬੂਰਨ ਅੱਜ ਸਾਨੂੰ ਸਾਰਿਆਂ ਨੂੰ ਕਾਰਪੋਰੇਸ਼ਨ ਦੇ ਦਫ਼ਤਰ ਦੇ ਬਾਹਰ ਘਿਰਾਵ ਕਰਨਾ ਪਿਆ ਔਰ ਇਹਨਾਂ ਨੂੰ ਸੁੱਤੇ ਪਏ ਅਫਸਰਾਂ ਨੂੰ ਜਗਾਉਣ ਵਾਸਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ।
ਤਿਉਹਾਰ ਆ ਰਹੇ ਥੱਲੇ, ਤਿਉਹਾਰ ਆ ਰਹੇ ਨੇ ਥੱਲੇ ਤੇ ਇਹ ਹਾਲਾਤ।
ਹਾਂਜੀ ਨਾ ਦੇਖੋ ਜੀ, ਦਿਨ ਤਿਉਹਾਰਾਂ ਦੇ ਦਿਨ ਨੇ, ਸਾਡੇ ਸਾਰੇ ਜਿੰਨੇ ਤਿਉਹਾਰ ਨੇ ਉਹ ਅੱਗੇ ਆ ਰਹੇ ਨੇ ਔਰ ਮਹੀਨੇ ਦੇ ਅੰਦਰ ਅੰਦਰ ਆ ਰਹੇ ਨੇ। ਕਾਰਪੋਰੇਸ਼ਨ ਦਾ ਕੋਈ ਪਲਾਨ ਨਹੀਂ ਹੈ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਾਸਤੇ, ਕੋਈ ਇਹਨਾਂ ਦੀ ਪਲੈਨਿੰਗ ਹੈ। ਔਰ ਜਿੰਨੇ ਵੀ ਅਫਸਰ ਕਾਰਪੋਰੇਸ਼ਨ ਦੇ ਨੇ ਸਾਰੇ ਆਪਣੇ ਦਫ਼ਤਰਾਂ 'ਚ ਬੈਠੇ, ਬਾਹਰ ਜਾਣ ਤੋਂ ਲੋਕਾਂ ਕੋਲ ਡਰਦੇ, ਕਿਉਂਕਿ ਕੋਈ ਪਲੈਨਿੰਗ ਨਹੀਂ ਹੈ। ਅੱਜ ਘਰਾਂ 'ਚ ਪਾਣੀ ਖੜਾ ਹੈ, ਕੂੜੇ ਦੇ ਢੇਰ ਲੱਗੇ ਨੇ, ਮੰਦਰਾਂ ਦੇ ਬਾਹਰ, ਗੁਰਦੁਆਰਿਆਂ ਦੇ ਬਾਹਰ, ਸਕੂਲਾਂ ਦੇ ਬਾਹਰ, ਚੌਂਕਾਂ 'ਚ ਔਰ ਜਿੱਥੇ ਜਿੱਥੇ ਜਾਓ ਕੂੜੇ ਦੇ ਢੇਰ ਨਜ਼ਰ ਆ ਰਹੇ ਨੇ। ਬਿਮਾਰੀ ਫੈਲਣ ਦਾ ਡਰ ਹੈ। ਸੋ ਸਾਡਾ ਫਰਜ਼ ਬਣਦਾ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜੇ ਕਾਰਪੋਰੇਸ਼ਨ ਨਹੀਂ ਕੰਮ ਕਰਦੀ ਤਾਂ ਅਸੀਂ
ਸੋ ਮੇਰੇ ਵੀਰ ਸੰਜੀਵ ਟਾਂਗਲੀ ਨੂੰ ਬੇਨਤੀ ਕਰਾਂਗਾ, ਤੋਂ ਬਾਅਦ ਦੋ ਮਿੰਟ ਵਾਸਤੇ ਉਹ ਵੀ ਆਪਣੀ ਹਾਜ਼ਰੀ ਲਗਾਉਣ ਲਈ ਆਵੇ।
ਭਾਜੀ ਇੱਕ ਮਿੰਟ, ਮੇਅਰ ਕੀ ਕਹਿੰਦੇ ਨੇ?
ਉਹਨਾਂ ਦੀ ਲੋਕਾਂ ਦੀ ਆਵਾਜ਼ ਬਣੀ। ਮੇਅਰ ਦੇ ਅਸੀਂ ਮੇਅਰ ਮੇਅਰ ਨੂੰ ਮੇਅਰ ਸਮਝਦੇ ਦੀ ਜਾਲੀ ਮੇਅਰ ਹੈ ਜੀ, ਉਹਨੂੰ ਤੇ ਕੰਮ ਕਰਨ ਦਾ ਪਤਾ ਹੀ ਨਹੀਂ ਕਿ ਕੰਮ ਕਰਨਾ ਕਿੱਥੋਂ ਹੈ। ਉਹ ਕਦੀ ਤੁਸੀਂ ਵੇਖੋ, ਤੁਸੀਂ ਮੀਡੀਆ 'ਚ ਕਦੀ ਤੁਹਾਡੇ ਸਾਹਮਣੇ ਹੋਇਆ, ਕਦੀ ਕੋਈ ਉਹਨੇ ਪ੍ਰੈਸ ਕਾਨਫਰੰਸ ਕੀਤੀ ਹੋਵੇ, ਕਦੀ ਕੋਈ ਉਦਘਾਟਨ ਕੀਤਾ ਹੋਵੇ, ਉਹਦੇ ਇੱਕੋ ਟਾਰਗੇਟ ਤੇ ਫਿਕਸ ਹੋਇਆ ਹੋਇਆ, ਸ਼ਹਿਰ ਨੂੰ ਲੁੱਟਣਾ ਕਿੱਥੋਂ, ਉਹ ਬਸ ਉਹਦਾ ਟਾਰਗੇਟ, ਉਹ ਟਾਰਗੇਟ ਪੂਰਾ ਕਰ ਰਿਹਾ।
ਤੇ ਐਮਐਲਏ ਦੇ ਘਰਾਂ ਦੇ ਬਾਹਰ ਵੀ ਕੂੜੇ ਨੇ ਜੀ।
ਐਮਐਲਏ ਮੇਰੇ ਸਾਡੇ ਕੌਂਸਲਰ ਨੇ ਹੁੰਦਲ ਸਾਹਿਬ ਨੇ ਗੱਲ ਕੀਤੀ, ਉਹਨਾਂ ਦੇ ਹਲਕੇ ਦੇ ਮੈਡਮ ਐਮਐਲਏ ਨੇ, ਉਹਨਾਂ ਦੇ ਦਫ਼ਤਰ ਦੇ ਬਾਹਰ ਕੂੜੇ ਦਾ ਢੇਰ ਲੱਗਾ ਹੈ। ਔਰ ਮੈਂ ਤੁਹਾਨੂੰ ਜਿਹੜੀ ਤੁਸੀਂ ਉਹਨੇ ਗੱਲ ਕੀਤੀ ਹੈ ਜਾਲੀ ਮੇਅਰ ਦੀ, ਇਹ ਤੇ ਆਪਣੀ ਮੈਨੂੰ ਕੱਲ ਇਹਨਾਂ ਦੀ ਵਾਰਡ ਤੋਂ ਤਿੰਨ ਬੰਦਿਆਂ ਦੇ ਫੋਨ ਆਏ ਕਿ ਸਾਡੀ ਵਾਰਡ, ਮੈਂ ਕਿਹਾ ਵਾਰਡ ਕਿਹੜੀ ਹੈ, ਕਹਿੰਦੇ ਜੀ ਜਿਹੜਾ ਮੇਅਰ ਬਣਾਤਾ ਤੁਸੀਂ ਸਾਡੇ ਤੇ ਥੋਪਿਆ ਉਹਦੀ ਵਾਰਡ ਚੋਂ ਹੀ ਬੋਲਦੇ ਆ, ਸਾਡੇ ਘਰਾਂ 'ਚ ਗੰਦਾ ਪਾਣੀ ਆ ਰਿਹਾ ਤੇ ਕੂੜੇ ਦੇ ਢੇਰ ਲੱਗੇ, ਹੋਰਾਂ ਦਾ ਇਹਨਾਂ ਨੇ ਕੀ ਕਰਨਾ ਹੈ? ਜੀ
ਤੇ ਹੁਣ ਕੀ ਕਿੱਦਾਂ ਚੱਲੇਗਾ ਧਰਨਾ ਥੱਲੇ?
ਦੇਖੋ, ਅੱਜ ਤੇ ਧਰਨਾ ਲਾਇਆ, ਇੱਕ ਵਾਰਨਿੰਗ ਦਿੱਤੀ ਹੈ, ਨਹੀਂ ਤੇ ਰੈਗੂਲਰ ਦੇਖੋ ਜੋ ਸਾਡਾ ਰਾਈਟ ਹੈ, ਅਸੀਂ ਆਪੋ ਮੈਂ ਆਪਣੇ ਆਪ ਨੂੰ ਅਸੀਂ ਆਪੋਜੀਸ਼ਨ 'ਚ ਨਹੀਂ ਹੈ, ਬਟ ਸਾਡੇ ਨਾਲ ਧੱਕਾ ਸਾਡੇ ਨਾਲ ਵੀ ਹੋਇਆ, ਪਰ ਅਸੀਂ ਲੋਕਾਂ ਦੀ ਆਵਾਜ਼ ਬਣਾਂਗੇ, ਲੋਕਾਂ ਦੀ ਆਵਾਜ਼ ਅਸੀਂ ਬੁਲੰਦ ਕਰਾਂਗੇ ਔਰ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਸਾਡਾ ਫਰਜ਼ ਹੈ। ਜੇ ਇਹ ਨਹੀਂ ਕਰਨਗੇ, ਅਸੀਂ ਸਾਰੇ ਕਾਉਂਸਲਰ ਔਰ ਆਪਣੇ ਕਾਂਗਰਸ ਵਰਕਰ ਸਾਰੇ ਇਕੱਠੇ ਹੋ ਕੇ ਅਸੀਂ ਆਪ ਸ਼ਹਿਰ ਦੀ ਸਫਾਈ ਕਰਾਂਗੇ ਔਰ ਜਲਦ ਅਸੀਂ ਉਹਦੀ ਪਲੈਨਿੰਗ ਕਰਾਂਗੇ।
ਸਾਡਾ ਜੀ ਨਹੀਂ ਕਰਦਾ ਸੀ ਧਰਨਾ ਪ੍ਰਦਰਸ਼ਨ ਕਰਨ ਨੂੰ, ਲੇਕਿਨ ਪਬਲਿਕ ਨੇ ਇੰਨਾ ਕੁ ਮਜਬੂਰ ਕਰ ਦਿੱਤਾ ਹੈ ਕਿ ਧਰਨਾ ਦੇਣਾ ਪਿਆ। ਕਾਰਨ ਕੀ ਹੈ, ਸਿਰਫ ਇਹਨਾਂ ਲੀਡਰਸ ਦੇ ਵਰਕਰਸ ਦੀ ਸਿਰਫ ਡਿਮਾਂਡ ਨਹੀਂ ਹੈ, ਇਹ ਸਾਰੀ ਅੰਮ੍ਰਿਤਸਰ ਸਿਟੀ ਦੀ ਡਿਮਾਂਡ ਹੈ। ਕੂੜਾ ਜਿਹੜਾ ਉਹ ਚੱਕਿਆ ਨਹੀਂ ਜਾ ਰਿਹਾ, ਲਿਫਟ ਉਹਦੀ ਲਿਫਟਿੰਗ ਨਹੀਂ ਹੋ ਰਹੀ ਤੇ ਥਾਂ ਥਾਂ ਤੇ ਕੀੜੇ ਚੱਲ ਰਹੇ ਨੇ, ਬਿਮਾਰੀ ਫੈਲਣ ਦਾ ਖਤਰਾ ਹੈ, ਜਿਹਦੇ ਕਾਰਨ ਲੋਕਾਂ ਦੇ ਕਹਿਣ ਦੇ ਉੱਤੇ, ਲੋਕਾਂ ਦੀ ਡਿਮਾਂਡ ਦੇ ਉੱਤੇ ਅੱਜ ਇਹ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਕਰਨਾ ਪਿਆ ਹੈ।
ਕਾਰਨ ਕੀ ਕੰਪਨੀ ਦੇ ਕਹਿੰਦੀ, ਸਰਕਾਰ ਕਹਿੰਦੀ ਕਰੋੜਾਂ ਰੁਪਏ ਖਰਚਤੇ ਅਸੀਂ।
ਕਰੋੜਾਂ ਰੁਪਏ ਖਰਚੇ ਆਪਣੇ ਘਰ ਤੇ ਖਰਚੇ ਹੋਣਗੇ, ਕਿਸੇ ਚੀਜ਼ ਤੇ ਖਰਚੇ ਹੋਏ ਉਹਨੂੰ ਪਰਚਾ ਦੇਣ ਉਹ ਤਾਂ ਜਿਹਨੇ ਖਾਧਾ ਪੀਤਾ, ਜਿਹੜਾ ਖਾ ਗਿਆ ਭੱਜ ਗਿਆ ਕਹਿੰਦੇ ਹੋ ਤੁਸੀਂ, ਉਹ ਤੇ ਪਰਚਾ ਦੇ ਦੇਣ, ਉਹਨੂੰ ਅਰੈਸਟ ਕਰ ਲੈਣ।
ਤੇ ਹੁਣ ਜਿਹੜਾ ਹੈਗਾ ਕਿ ਇਹ ਧਰਨਾ ਧਰਨਾ ਕਦੋਂ ਤੱਕ ਚੱਲਦਾ ਰਹੇਗਾ? ਕੀ ਗਲੀਆਂ ਦੇ ਹਾਲਾਤ ਕੀ ਨੇ?
ਗਲੀਆਂ ਦੇ ਹਾਲਾਤ ਬੇਹਾਲ ਨੇ। ਤੁਸੀਂ ਮੇਰੇ ਨਾਲ ਚੱਲ ਪੋ, ਬਟਾਲਾ ਰੋਡ ਦੀਆਂ ਗਲੀਆਂ ਦੇ ਵੇਖੋ ਤੁਸੀਂ, ਹਰ ਮੋੜ ਦੇ ਉੱਤੇ ਕੂੜੇ ਦਾ ਡੰਪ ਲੱਗਾ ਹੋਇਆ ਹੈ। ਲੋਕੀ ਡਰਦੇ ਬੋਲਦੇ ਨਹੀਂ ਹੈ, ਜਿਹੜਾ ਬੋਲਦਾ ਉਹ 'ਤੇ ਸਰਕਾਰ ਪਰਚਾ ਦੇ ਦਿੰਦੀ ਹੈ। ਤੇ ਲੋਕੀ ਪਰਚੇ ਤੋਂ ਡਰਦੇ ਮਾਰੇ ਬੋਲਦੇ ਨਹੀਂ, ਲੇਕਿਨ ਅੰਦਰ ਰੋ ਰਹੇ ਨੇ, ਆਪਣੇ ਹੱਥਾਂ ਨੂੰ ਦੰਦੀਆਂ ਵੱਢ ਰਹੇ ਨੇ ਕਿ ਅਸੀਂ ਕਿਹੜੀ ਸਰਕਾਰ ਬਣਾ ਲਈ। ਇਹ ਝੂਠੇ ਮੇਅਰ ਬਣ ਕੇ, ਜਾਅਲੀ ਮੇਅਰ ਬਣ ਕੇ ਕੰਮ ਕਰਨਾ ਨਹੀਂ ਆਉਂਦਾ। ਇਹ ਤੇ ਕੋਈ ਖਾਨਦਾਨੀ ਪੜ੍ਹਿਆ ਲਿਖਿਆ ਕੋਈ ਮੇਅਰ ਹੋਵੇ, ਜਿਹਨੂੰ ਤਜਰਬਾ ਹੋਏ, ਉਹੀ ਕੰਮ ਕਰ ਸਕਦਾ ਸੀ, ਉਹੀ ਸ਼੍ਰੀ ਵਿਕਾਸ ਸੋਨੀ ਜੀ।
ਤੇ ਇਹ ਜਿਹੜਾ ਧਰਨਾ ਪ੍ਰਦਰਸ਼ਨ ਲਾਇਆ ਗਿਆ ਵਾ, ਇਹ ਜਿਹੜੀ ਇਹ ਕੂੜੇ ਦੇ ਥਾਂ ਥਾਂ ਢੇਰ ਲੱਗੇ ਹੋਏ ਨੇ, ਜਿਹੜੇ ਬ- ਜਿਹੜੇ ਵੀ ਲੋਕ ਗੁਰੂ ਨਗਰੀ ਮੱਥਾ ਟੇਕਣ ਆਉਂਦੇ ਆ, ਤੁਸੀਂ ਗੋਲਡਨ ਟੈਂਪਲ ਦੇ ਆਸ-ਪਾਸ ਜਾ ਕੇ ਵੇਖੋ, ਉੱਥੇ ਕੂੜੇ ਦੇ ਢੇਰ ਲੱਗੇ ਪਏ। ਸਟਰੀਟ ਲਾਈਟ ਦਾ ਇੱਥੇ ਅਰੇਂਜਮੈਂਟ ਨਹੀਂ ਹੈ, ਸੀਸੀਟੀਵੀਜ਼ ਇੱਥੇ ਬੰਦ ਨੇ, ਜਿੰਨਾ ਕਰਕੇ ਵਾਰਦਾਤਾਂ ਵੱਧ ਰਹੀਆਂ। ਸਟਰੀਟ ਲਾਈਟ ਨਾ ਚੱਲਣ ਕਰਕੇ ਸਨੈਚਿੰਗ ਬੜੀ ਹੋ ਰਹੀ ਹੈ, ਕੂੜੇ ਦੇ ਢੇਰ ਕਰਕੇ ਲੋਕਾਂ 'ਚ ਬਿਮਾਰੀਆਂ ਫੈਲ ਰਹੀਆਂ ਵੈ। ਬਸ ਇਹਨਾਂ ਦੀ ਕੁੰਭਕਰਨੀ ਨੀਂਦ ਤੋਂ ਉਹਨਾਂ ਨੂੰ ਜਗਾਉਣ ਵਾਸਤੇ ਜੀ ਧਰਨਾ ਲਾ ਰਹੇ।
ਕਾਰਨ ਕੀ ਹੈ ਲਿਫਟਿੰਗ ਕਿਉਂ ਬੰਦ ਹੋ ਗਈ ਹੈ ਜੀ ਕੂੜੇ ਦੀ?
ਜਦੋਂ ਉਹਨਾਂ ਨੂੰ ਪੈਸੇ ਨਹੀਂ ਦੇਣਗੇ ਤੇ ਉਦੋਂ, ਕਿਉਂਕਿ ਇਹਨਾਂ ਦੇ ਪੈਸੇ ਜਿਹੜੇ ਉਹ ਭਗਵੰਤ ਮਾਨ ਤੇ ਕੇਜਰੀਵਾਲ ਦੇ ਖਰਚਿਆਂ ਤੇ ਜਾ ਰਹੇ ਨੇ, ਇਹਨਾਂ ਕੋਲ ਪੈਸੇ ਨਹੀਂ ਹੈਗੇ, ਉਹ ਕੂੜਾ ਲਿਫਟਿੰਗ ਵਾਲਿਆਂ ਨੂੰ ਪੈਸੇ ਨਹੀਂ ਦੇ ਰਹੇ ਤੇ ਉਹ ਤੇ ਹੜਤਾਲ ਕਰਨਗੇ, ਫ੍ਰੀ 'ਚ ਤੇ ਕੋਈ ਕੰਮ ਨਹੀਂ ਕਰੇਗਾ, ਤਨਖਾਹਾਂ ਇਹਨਾਂ ਕੋਲ ਭੁਗਤੀ।
ਅੱਜ ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ ਇੱਥੇ ਤੇ ਕਿਹਦੇ ਨਾਲ ਮੁਲਾਕਾਤ ਹੋਈ ਹੈ ਜੀ ਇੱਥੇ, ਕੀ ਗੱਲਬਾਤ ਹੋਈ ਆ?
ਇੱਥੇ ਅਸੀਂ ਆਪਣੇ ਕਮਿਸ਼ਨਰ ਸਾਹਿਬ ਨੂੰ ਅਸੀਂ ਦਵਾਂਗੇ। ਵਿਕਾਸ ਜਿਹੜੇ ਵਿਕਾਸ ਸੋਨੀ ਜੀ ਨੇ, ਸਾਡੇ ਲੀਡਰ ਆਪੋਜੀਸ਼ਨ ਨੇ, ਉਹਨਾਂ ਵੱਲੋਂ ਇਹ ਧਰਨਾ ਉਹਨਾਂ ਦੀ ਰਹਿਨੁਮਾਈ 'ਚ ਲਗਾਇਆ ਜਾ ਰਿਹਾ। ਅੱਗੇ ਵੀ ਜੋ ਸਾਨੂੰ ਸੰਦੇਸ਼ ਹੋਏਗਾ, ਅਸੀਂ ਸਾਰਾ ਕੁਝ ਕਰਾਂਗੇ।
ਕੂੜੇ ਕਾਰਨ ਕਿੰਨੀਆਂ ਬਿਮਾਰੀਆਂ ਵੱਧ ਰਹੀਆਂ ਜੀ ਇਲਾਕੇ ਦੇ ਵਿੱਚ?
ਬਹੁਤ ਬਿਮਾਰੀਆਂ ਵੱਧ ਰਹੀਆਂ, ਮੈਂ ਤੁਹਾਨੂੰ ਦੱਸ ਰਹੀ ਹਾਂ, ਮੇਰੇ ਵਾਰਡ ਨੰਬਰ ਪੈਂਤੀ ਦੇ ਵਿੱਚ ਮੌਤਾਂ ਵੀ ਹੋਈਆਂ ਨੇ ਇਸੇ ਗੰਦੀ ਪ- ਸੀਵਰੇਜ ਦੇ ਗੰਦੇ ਪਾਣੀ ਕਰਕੇ। ਤੇ ਉੱਥੇ ਸਾਡੇ ਕਮਿਸ਼ਨਰ ਸਾਹਿਬ ਵੱਲੋਂ ਕੀ ਸਫਾਈ ਦਿੱਤੀ ਗਈ ਕਿ ਤੁਹਾਡੇ ਜੇ ਮਿ- ਪਾਣੀ ਮਿਕਸ ਹੋ ਰਿਹਾ ਉਹਦੇ ਵਿੱਚ, ਜੇ ਪਾਣੀ ਮਿਕਸ ਹੋ ਰਿਹਾ ਤਾਂ ਨਲਾਇਕੀ ਕਿਹਦੀ ਹੈ?
ਅੱਜ ਅਸੀਂ ਆਪਣੇ ਵਿਰੋਧੀ ਧਿਰ ਦੇ ਨੇਤਾ ਸ਼੍ਰੀ ਵਿਕਾਸ ਸੋਨੀ ਦੇ ਨੇਤਰਤਵ ਵਿੱਚ ਸਮੂਹ ਕਾਂਗਰਸ ਦੇ ਕੌਂਸਲਰ, ਬਲਾਕ ਪ੍ਰਧਾਨ, ਵਾਰਡ ਪ੍ਰਧਾਨ ਔਰ ਸ਼ਹਿਰ ਵਾਸੀ, ਇਸ ਕਾਰਪੋਰੇਸ਼ਨ ਨਹੀਂ, ਇਹ ਕਾਰਪੋਰੇਸ਼ਨ ਹੁੰਦੀ ਹੀ ਦੋ ਤਿੰਨ ਸਾਲ।
ਉਹ ਨਲਾਇਕੀ ਕਾਰਪੋਰੇਸ਼ਨ ਦੀ ਹੈ, ਕਿਉਂਕਿ ਕਾਰਪੋਰੇਸ਼ਨ ਕੰਮ ਨਹੀਂ ਹੋ ਰਿਹਾ। ਕਦੀ ਉਹਨਾਂ ਨੂੰ ਕਿਹਾ ਜਾਂਦਾ ਤਾਂ ਜੰਡਿਆਲਾ ਹਲਕਾ ਪੈਂਦਾ, ਕਦੀ ਉਹਨਾਂ ਨੂੰ ਕਿਹਾ ਜਾਂਦਾ ਤਾਂ ਈਸਟ ਹਲਕਾ ਪੈਂਦਾ, ਜਦ ਕਿ ਕਾਰਪੋਰੇਸ਼ਨ ਜਿਹੜੀ ਹੈ ਅੰਮ੍ਰਿਤਸਰ ਦੇ ਅੰਡਰ ਆਉਂਦੀ ਹੈ, ਤਾਂ ਹੀ ਉਹਨਾਂ ਦੇ ਇਲੈਕਸ਼ਨ ਉਹਨਾਂ ਨੂੰ ਉਹ ਏਰੀਆ ਆ।